ਫੈਸਲਾ ਸੁਣਾਇਆ ਗਿਆ ਕੀ ਇਹ ਪੂਰਾ ਮਾਮਲਾ ਇਹ ਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ ਸੋ ਅੱਜ ਕੋਰਟ ਨੇ ਇਹਨੂੰ ਬਿਲ ਅਨਾਉਂਸ ਕੀਤੀ ਹੈ ਸੋ 50000 ਰੁਪਿਆ ਤੇ ਪਲਸ 1 ਛੋਟੀ ਅਨਾਉਂਸ ਕੀਤੀ ਹੈ ਸਰ ਵੀ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਲ ਕੋਲੋ ਅਜੇ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨਾਂ ਉੱਥੋਂ ਪਤਾ ਲੱਗਣੀਆਂ ਇਹ ਚ ਕੋਈ ਪਲੀਕ ਹੀ ਲਏ ਗਏ ਹੈ ਜੀ ਤੁਹਾਡਾ ਪਲੀ ਹੀ ਲਈਏ ਗਏ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਂਟ ਕੀਤੀ ਗਈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀ ਜਿਹੜੇ ਅਸੀਂ ਬਾਅਦ ਵਿੱਚ ਸਕਲੋਜ਼ ਕਰਾਂਗੇ ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੋਗੇ ਸਾਡੇ ਡਿਫੈਂਸ ਨੂੰ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ ਅਜੇ ਚਲਾਨ ਆਉਣਾ ਬਾਕੀ ਹੈ ਤੇ ਕਲਾਇੰਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ ਜਿੱਕੜ ਜੀ ਸਾਹਨੇ ਬੇਰ ਕੀਤੀ ਹੈ ਹਾਂ ਕਲਾਇੰਟ ਦਾ ਨਾਮ ਅਮਨਦੀ ਜੇ ਦੀ ਕਨਸਪਲ ਸੀ ਸੀਨੀਅਰ ਕਨਸਪਲ ਸੀ ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਜੀ ਤੇ ਜਿਹੜੇ ਜੱਜ ਸਾਹਿਬ ਨੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੇ ਸਪੈਸ਼ਲ ਜੱਜ ਪਟੰਡਾ ਉਹਨਾਂ ਨੇ ਬੇਲ ਕੀਤੀ ਹੈ ਇਹ ਉਹਨਾਂ ਸੈਸ਼ਨ ਜੱਜ ਸਾਹਿਬ ਐਡੀਸ਼ਨ ਐਡੀਸ਼ਨ ਹੈ ਸਪੈਸ਼ਲ ਕੋਰਟ ਹੈ ਐਨ ਡੀ ਪੀ ਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕੋਈ ਪੱਖ ਰੱਖਿਆ ਗਿਆ ਇਸ ਦੌਰਾਨ ਦੇ ਮੋੜੇ ਆ ਫਿਲਹਾਲ ਪੁਲਿਸ ਨੇ ਕੋਈ ਪੱਖ ਨਹੀਂ ਇਤਕ ਰੱਖਿਆ ਜਿਸ ਇਨਵੈਸਟੀਗੇਸ਼ਨ ਆਫੀਸਰ ਚਲਾਨ ਲੈ ਕੇ ਐਸੀ ਕੋਰ ਨੇ ਕੋਈ ਉਹਨਾਂ ਨੂੰ ਖਾਸ ਕੁਐਰੀ ਨਹੀਂ ਪੁੱਟ ਕੀਤੀ ਜਸਟ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਲ ਸਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਐਸਸੀ ਦਾ ਮਾਮਲਾ ਹੈਗਾ ਉਹ ਅਜੇ ਕੋਰ ਚ ਪੈਂਡਿੰਗ ਹੈ ਸਰ ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇਹ ਤੇ ਮੋਪੀ ਦਾ ਬਰਾਮਦ ਕਿਤੇ 617.71 ਰੁਪਏ ਜਿਹੜੀ ਜਿਹੜੀ ਗੱਡੀ ਵਿੱਚੋਂ ਪੁਲਿਸ ਕਹਿ ਰਹੀ ਹੈ ਵੀ ਇਸ ਦਾ ਮੌਕੇ ਤੇ ਫੜੀ ਹੈ ਕਿ ਪਰ ਉਹ ਪੁਲਿਸ ਨੇ ਸਾਰੇ ਚੁੁੱਥੀ ਗੇ ਬਣਾਏ ਸੀ ਸੋ ਅਜੇ ਬੇਲ ਤੇ ਕੰਡੀਸ਼ਨ ਤੇ ਇਹਨਾਂ ਨੂੰ ਛੱਡਿਆ ਗਿਆ ਅਜੇ ਟ੍ਰਾਇਲ ਜਿਹੜਾ ਚਲਾਨ ਹੋਣਾ ਬਾਕੀ ਆ ਉਹ ਟ੍ਰਾਇਲ ਡਿਸਾਈਡ ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਨਟ ਕੀਤੀ ਗਈ ਹੈ ਰਿਕਵਰੀ ਹੋਰ ਵੀ ਕੋਈ ਦਿਖਾਈ ਨਹੀਂ ਆ ਨਾ ਹੋਰ ਆ ਰਿਕਵਰੀ ਹੈ ਨੀ ਸਾਰਾ ਗ੍ਰਾਉਂਡ ਤੋਂ ਬਣਾ ਕੋਈ ਰਿਕਵਰੀ ਹੈ ਨਹੀਂ ਇੱਕਾ ਤੋਂ ਤਾਂ ਕਾਇੰਗੇ ਫਿਰ ਉਹ ਕਰੇਗਾ ਅੱਜ ਸ਼ਾਮ ਤੱਕ ਆ ਜਾਣਗੇ ਜੀ ਫਿਲਹਾਲ ਬੰਡੇ ਜੇਲ ਅ ਦੋ ਦੀ ਰੈਸ ਸੀਗੀ ਅੱਜ ਬੇਲ ਹੋ ਗਈ ਹਾਰਲੀ ਨਤਿਕ ਦਿਨ ਦੀ ਇਹਨਾਂ ਦੀ ਕਸਟਡੀ ਬੰਦੀ ਹੈ ਤੇ ਤੁਹਾਨੂੰ ਲੱਗਦਾ ਤੁਹਾਡੇ ਕਲਾਇੰਟ ਕਲਾਇੰਟ ਸੀ ਤੁਸੀਂ ਉਹਨਾਂ ਦੀ ਬੇਲ ਕਰੇ ਹੈਗੀ ਹੈ ਤੇ ਆਹ ਜਿਹੜਾ ਵਿੱਚ ਉਹ ਵੀ ਫੈਸਲਾ ਸੁਣਾਇਆ ਗਿਆ ਕੀ ਇਹ ਪੁਰਾ ਮਾਮਲਾ ਇਹ ਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ ਸੋ ਅੱਜ ਕੋਰਟ ਨੇ ਇਹਨੂੰ ਬੇਲ ਅਨਾਉਂਸ ਕੀਤੀ ਹੈ ਸੋ 50000 ਰੁਪਿਆ ਤੇ ਪਲਸ ਬਨ ਛੋਟੀ ਅਨਾਉਂਸ ਕੀਤੀ ਹੈ ਸਰ ਕੋਈ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਰਟ ਵੱਲੋਂ ਅੱਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨਾਂ ਉੱਥੋਂ ਪਤਾ ਲੱਗਣੀ ਹੈ ਇਹ ਕੋਈ ਪਲੀਕ ਹੀ ਲਈ ਗਈ ਹੈ ਜੀ ਤੁਹਾਡਾ ਪਲੀ ਹੀ ਲਈ ਗਈ ਹੈ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਨਟ ਕੀਤੀ ਗਈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀ ਜਿਹੜੇ ਅਸੀਂ ਬਾਅਦ ਵਿੱਚ ਡਿਸਕਲੋਜ਼ ਕਰਾਂਗੇ ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੋਗੇ ਸਾਡੇ ਡਿਫੈਂਸ ਨੂੰ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ ਅਜੇ ਚਲਾਨ ਆਉਣਾ ਬਾਕੀ ਹੈ ਤੇ ਕਲਾਇੰਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ ਜੱਕੜ ਜੀ ਸਾਹਮਣੇ ਬੈਠੀ ਹੈ ਹਾਂ ਕਲਾਇੰਟ ਦਾ ਨਾਮ ਅਮਨਦੀਪ ਕੌਰ ਹੈ ਜੀ ਜਿਹੜੀ ਕੰਸਟਬਲ ਸੀ ਸੀਨੀਅਰ ਕੰਸਟਬਲ ਸੀ ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਜੀ ਤੇ ਜਿਹੜੇ ਜੱਜ ਸਾਹਿਬ ਨੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੇ ਸਪੈਸ਼ਲ ਜੱਜ ਪਟੰਡਾ ਉਹਨਾਂ ਨੇ ਬੇਲ ਕੀਤੀ ਹੈ ਇਹ ਉਹਨਾਂ ਦਾ ਸੈਸ਼ਨ ਜੱਜ ਹੈ ਐਡੀਸ਼ਨ ਐ ਐਡੀਸ਼ਨ ਹੈ ਇਹ ਸਪੈਸ਼ਲ ਕੋਰਟ ਹੈ ਐਨਡੀਪੀਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਇੱਕ ਪੱਖ ਰੱਖਿਆ ਗਿਆ ਦੋਵਾਂ ਦਿਨ ਹੋ ਗਏ ਆ ਫਰਾਲ ਪੁਲਿਸ ਨੇ ਕੋਈ ਪੱਖ ਨਹੀਂ ਐਤਿਕ ਰੱਖਿਆ ਜਸ ਇਨਵੈਸਟੀਗੇਸ਼ਨ ਅਫਸਰ ਚਲਾਨ ਲੈ ਕੇ ਆਇਆ ਸੀ ਕੋਰਟ ਨੇ ਕੋਈ ਉਹਨਾਂ ਨੂੰ ਖਾਸ ਕੁਐਰੀ ਨਹੀਂ ਪੁੱਟ ਕੀਤੀ ਜਸ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਲ ਸਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਐਸ ਦਾ ਮਾਮਲਾ ਹੈਗਾ ਉਹ ਅਜੇ ਕੋਰਟ ਚ ਪੈਂਡਿੰਗ ਹੈ ਸਰ ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇਹ ਤੇ ਮੌਕੇ ਤੇ ਬਰਾਮਦ ਕੀਤੀ ਗਈ ਸੀ 17.71 ਇਥੇ ਰੋਹਨ ਜਿਹੜੇ ਜਾਲ ਗੱਡੀ ਵਿੱਚ ਪੁਲਿਸ ਕਹਿ ਰਹੀ ਹੈ ਵੀ ਇਸ ਦਾ ਮੌਕੇ ਤੇ ਫੜੀ ਹੈਗੇ ਪਰ ਉਹ ਪੁਲਿਸ ਨੇ ਸਾਰੇ ਚੁੁੱਥੀ ਗੇਮ ਨਹੀਂ ਸੀ ਸੋ ਅਜੇ bail ਤੇ condition ਤੇ ਇਹਨਾਂ ਨੂੰ ਛੱਡਿਆ ਗਿਆ ਅਜੇ trial ਜਿਹੜਾ ਚਲਾਨਾ ਹੋਣਾ ਬਾਕੀ ਆ ਉਹ trial decide ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਨਟ ਕੀਤੀ ਗਈ ਹੈ ਰਿਕਵਰੀ ਹੋਰ ਵੀ ਕੁਝ ਖਾਈ ਕੀ ਨਾ ਹੋਰ ਰਿਕਵਰੀ ਹੈ ਨਹੀਂ ਸਾਰਾ ਗ੍ਰਾਉਂਡ ਤੋਂ ਬਣਾ ਕੋਈ ਰਿਕਵਰੀ ਹੈ ਨਹੀਂ ਇੱਕਾ ਤੋਂ ਤਾਂ ਕਾਇੰਗੇ ਫਿਰ ਉਹ ਕਰੇਗਾ ਅੱਜ ਸ਼ਾਮ ਤੱਕ ਆ ਜਾਣਗੇ ਜੀ bail bond ਜਿਹੜੀ ਫਰਨਿਸ਼ ਅੱਜ ਕਰਤੇ ਆ ਕਿੰਨੇ ਦਿਨ ਜੇਲ੍ਹ ਤੇ ਰਹਿ ਅਹ ਦੋ ਦੀ ਰੈਸ ਸੀਗੀ ਅੱਜ ਵੇਲ ਹੋਗੀ ਹਾਰਲੀ ਨਤਿਕ ਦਿਨ ਦੀ ਇਹਨਾਂ ਦੀ ਕਸਟਡੀ ਬੰਦੀ ਹੈ ਤੇ ਤੁਹਾਨੂੰ ਲੱਗਦਾ ਤੁਹਾਡੇ ਕਲਾਇੰਟ ਕਲੈਂਟ ਸੀ ਤੁਸੀਂ ਉਹਨਾਂ ਦੀ ਵੇਲ ਕਰਾਈ ਹੈਗੀ ਹੈ ਤੇ ਆਹ ਜਿਹੜਾ ਵਿੱਚ ਉਹ ਵੀ